ਸਰ, ਜਿਹੜਾ ਕੋਰੋਨਾ ਦੀ ਇੱਕ ਵਾਰ ਫਿਰ ਦਸਤਕ ਹੋਈ ਹੈ, ਪੰਜਾਬ ਵਿੱਚ ਕਿੰਨੇ ਕੋਰੋਨਾ ਹੈ, ਖਾਸ ਕਰਕੇ ਪਟਿਆਲਾ ਦੀ ਕੀ ਕੰਡੀਸ਼ਨ ਹੈ?
ਦੇਖੋ, ਪੰਜਾਬ ਵਿੱਚ ਹਾਲ ਤੱਕ ਬਚਾਅ ਹੈ ਤੇ ਹਾਲ ਤੱਕ ਮੀਡੀਆ ਨਿਊਜ਼ ਤੋਂ ਕੁਝ ਪਤਾ ਲੱਗ ਰਿਹਾ ਹੈ ਕਿ ਫਿਰੋਜ਼ਪੁਰ ਤੇ ਕੁਝ ਹੋਰ ਜ਼ਿਲ੍ਹਿਆਂ ਵਿੱਚ ਤਿੰਨ ਕੇਸ ਆਏ ਨੇ, ਲੇਕਿਨ ਪਟਿਆਲਾ ਵਿੱਚ ਹਾਲ ਤੱਕ ਕੋਈ ਫਰੈਸ਼ ਕੇਸ ਰਿਪੋਰਟ ਨਹੀਂ ਹੋਇਆ।
ਕਿੱਦਾਂ ਦੀ ਤਿਆਰੀ ਕੀਤੀ ਹੈ ਸਰ?
ਦੇਖੋ, ਕੋਵਿਡ ਦੇ ਅਸੀਂ ਪਹਿਲਾਂ ਵੀ ਜਾਂਚ ਜਾਰੀ ਰੱਖੀ ਹੋਈ ਹੈ, ਬੰਦ ਨਹੀਂ ਕੀਤੀ। ਸੋ ਹੁਣ ਵੀ ਜਿਹੜੇ ਸਾਡੇ ਕੋਲ ਦਾਖਲੇ ਹੋ ਰਹੇ ਸੀ ਆਈਸੀਯੂ ਦੇ ਵਿੱਚ ਖਾਸ ਤੌਰ ਤੇ, ਜਿਹੜੇ ਕਿ ਉਹਦੇ ਵਿੱਚ ਸਿਰਫ ਕੋਵਿਡ ਹੀ ਨਹੀਂ, ਸੱਤ ਤਰ੍ਹਾਂ ਦੇ ਜਿਹੜੇ ਵਾਇਰਸ ਨੇ ਜਿਹੜੇ ਨਮੂਨੀਆ ਕਰਦੇ ਨੇ, ਉਹਨਾਂ ਸਾਰਿਆਂ ਦੀ ਜਾਂਚ ਕੀਤੀ ਜਾਂਦੀ ਰਹੀ ਹੈ। ਤਿੰਨ ਤੋਂ ਚਾਰ ਟੈਸਟ ਰੋਜ਼ਾਨਾ ਇਸ ਚੀਜ਼ ਦੇ ਹੁੰਦੇ ਆ ਰਹੇ ਨੇ। ਸੋ ਹੁਣ ਅਸੀਂ ਹਸਪਤਾਲਾਂ ਨੂੰ ਹਦਾਇਤਾਂ ਕਰ ਦਿੱਤੀਆਂ ਕਿ ਜਿਹੜਾ ਜਿਹੜਾ ਸ਼ੱਕੀ ਮਰੀਜ਼ ਆਉਣਗੇ ਜਾਂ ਖਾਸ ਤੌਰ ਤੇ ਟਰੈਵਲਰ ਤੇ ਜਿਨ੍ਹਾਂ ਦੇ ਵਿੱਚ ਅਜਿਹੇ ਲੱਛਣ ਆ ਰਹੇ ਹਨ, ਬੁਖਾਰ, ਗਲੇ 'ਚ ਖਰਾਸ਼, ਖਾਂਸੀ, ਤੇ ਉਹਨਾਂ ਦੇ ਵਿੱਚ ਸਾਨੂੰ ਜ਼ਰੂਰ ਮਤਲਬ ਟੈਸਟ ਭੇਜੇ ਜਾਣ।
ਲੇਕਿਨ ਸਰ, ਹੁਣ ਜਿੱਦਾਂ ਗਰਮੀ ਚੱਲ ਰਹੀ ਹੈ, ਗਰਮੀ ਲੂ ਪੈ ਰਹੀ ਹੈ, ਲੋਕਾਂ ਨੂੰ ਕੀ ਹਿਦਾਇਤਾਂ ਤੇ ਕਿੱਦਾਂ ਦੇ ਕਿਸ ਟਾਈਪ ਦੀਆਂ ਬਿਮਾਰੀਆਂ ਨੂੰ ਹੈ ਕੀ ਜ਼ਿਆਦਾ?
ਦੇਖੋ, ਇਸ ਸਮੇਂ ਜਿੱਥੇ ਕੋਵਿਡ ਆ ਰਿਹਾ ਹੈ, ਪਹਿਲਾਂ ਵੀ ਅਸੀਂ ਦੇਖਿਆ ਸੀ ਮਈ ਦੇ ਮਹੀਨੇ 'ਚ ਦੂਜੀ ਲਹਿਰ ਆਈ ਸੀ, ਬਹੁਤ ਸਾਰੇ ਕੇਸਿਸ ਇਕੱਠੇ ਆਏ ਸੀ। ਸੋ ਉਹ ਤਾਂ ਸੰਕਰਮਣ ਜਿਹੜਾ ਆਪਣਾ ਹਵਾ ਦੇ ਨਾਲ ਫੈਲਦਾ ਹੈ, ਸਾਹ ਦੇ ਤਰੀਕੇ ਨਾਲ ਫੈਲਦਾ ਹੈ, ਇਹ ਤਾਂ ਇੱਕ ਤਰੀਕੇ ਨਾਲ ਹੋਏਗੀ ਇਨਫੈਕਸ਼ਨ ਕੋਵਿਡ ਦੀ। ਇਸ ਤੋਂ ਪਰਹੇਜ਼ ਰੱਖਣਾ ਹੈ। ਜਿਹੜੇ ਕਿ ਖਾਸ ਤੌਰ ਤੇ ਬਿਮਾਰ ਵਿਅਕਤੀ ਨੇ, ਜੇ ਪਹਿਲਾਂ ਤੋਂ ਕਿਸੇ ਦਾ ਇਲਾਜ ਅਧੀਨ ਨੇ, ਜਿਵੇਂ ਕੋਈ ਡਾਇਲਿਸਿਸ ਦੇ ਉੱਪਰ ਹੈ ਜਾਂ ਹਾਰਟ ਪੇਸ਼ੈਂਟ ਹੈ, ਹੁਣੇ ਕੋਈ ਆਪਣਾ ਕੈਂਸਰ ਦਾ ਇਲਾਜ ਚੱਲ ਰਿਹਾ ਹੈ, ਕੀਮੋਥੈਰੇਪੀ ਚੱਲ ਰਹੀ ਹੈ, ਸੋ ਉਹਨਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ। ਉਹਨਾਂ ਵਿਅਕਤੀ ਨੂੰ ਖਾਸ ਤੌਰ ਤੇ ਆਪਣਾ ਮਾਸਕ ਪਾ ਕੇ ਰੱਖਣਾ ਚਾਹੀਦਾ ਹੈ ਤੇ ਇਸ ਚੀਜ਼ ਤੋਂ ਪਬਲਿਕ ਪਲੇਸਿਸ ਜਾਣ ਤੋਂ ਅਵੋਇਡ ਕਰਨਾ ਚਾਹੀਦਾ ਹੈ। ਦੂਸਰੀ ਚੀਜ਼ ਕਿ ਜਿਨ੍ਹਾਂ ਨੂੰ ਲੱਛਣ ਆ ਰਹੇ ਨੇ, ਗਲਾ ਖਰਾਬ, ਖਾਂਸੀ ਤੇ ਖਰਾਸ਼ ਹੋ ਰਹੀ ਹੈ ਗਲੇ 'ਚ, ਉਹ ਵਿਅਕਤੀ ਪਬਲਿਕ ਦੇ ਵਿੱਚ ਜਾਣਾ ਅਵੋਇਡ ਕਰਨ, ਸਕੂਲ 'ਚ ਨਾ ਜਾਣ, ਆਫਿਸਿਸ ਵਿੱਚ ਇੱਕ ਦੋ ਦਿਨ ਛੁੱਟੀ ਲੈ ਲੈਣ ਤਾਂ ਜੋ ਹੋਰਾਂ ਨੂੰ ਇਨਫੈਕਸ਼ਨ ਫੈਲਣ ਤੋਂ ਰੋਕ ਕੇ ਆਪਣੀ ਜਾਂਚ ਕਰਵਾਉਣ। ਟੈਸਟ ਦੀ ਫੈਸਿਲਿਟੀ ਫ੍ਰੀ ਅਵੇਲੇਬਲ ਹੈ ਸਾਡੇ ਕੋਲ, ਉਹ ਅਸੀਂ ਕਰਵਾ ਰਹੇ ਹਾਂ। ਬਾਕੀ ਇਸ ਸਮੇਂ ਜਿਹੜਾ ਗਰਮੀਆਂ ਦੇ ਮੌਸਮ ਦੇ ਵਿੱਚ ਡਾਇਰੀਆ ਦੀ ਸ਼ਿਕਾਇਤ ਵੀ ਨਾਲ ਆ ਜਾਂਦੀ ਹੈ। ਪਾਣੀ ਦੀ ਜਾਂਚ ਵੀ ਸਾਨੂੰ ਕਰਨੀ ਪੈਂਦੀ ਹੈ। ਪਾਣੀ 'ਚ ਕੋਈ ਦਿੱਕਤ ਆਵੇ ਜਾਂ ਫਿਰ ਕੱਟਿਆ ਫਰੂਟ ਅਸੀਂ ਬਾਹਰ ਜ਼ਿਆਦਾ ਦੇਰ ਰੱਖ ਲੈਂਦੇ ਹਾਂ, ਤਾਂ ਉਸ ਨੂੰ ਖਾਣ ਤੋਂ ਬਾਅਦ ਸਾਡਾ ਜਿਹੜਾ ਕਿ ਪੇਟ 'ਚ ਖਰਾਬੀ ਆਉਂਦੀ ਹੈ। ਸੋ ਇਸ ਚੀਜ਼ ਤੋਂ ਬਚਾਅ ਲਈ ਹੱਥ ਸਾਫ਼ ਰੱਖਣੇ ਬਹੁਤ ਜ਼ਰੂਰੀ ਹੈ। ਹੈਂਡ ਵਾਸ਼ਿੰਗ ਦੀ ਹਾਈਜੀਨ ਵਧਾਓ, ਉਸ ਨਾਲ ਅਸੀਂ ਕੋਵਿਡ ਤੋਂ ਵੀ ਬਚਾਂਗੇ, ਪੇਟ ਦੀ ਇਨਫੈਕਸ਼ਨ ਤੋਂ ਵੀ ਬਚਾਂਗੇ।
ਤੁਸੀਂ ਜਿੱਦਾਂ ਡਾਇਰੀਆ ਦੀ ਗੱਲ ਕੀਤੀ ਹੈ ਸਰ, ਡਾਇਰੀਆ ਦੇ ਕੋਈ ਮਰੀਜ਼ ਆਏ ਤੇ?
ਨਹੀਂ, ਕੋਈ ਕਲਸਟਰਿੰਗ ਜਾਂ ਇਕੱਠੇ ਕੋਈ ਇੱਕੋ ਥਾਂ ਤੇ ਸਪਰੈਡ ਦੀ ਗੱਲ ਨਹੀਂ ਹੈਗੀ, ਲੇਕਿਨ ਮਰੀਜ਼ਾਂ 'ਚ ਵਾਧਾ ਜ਼ਰੂਰ ਵੇਖਣ ਨੂੰ ਮਿਲਿਆ ਹੈ। ਪਾਤੜਾਂ ਤੇ ਨਾਭਾ ਦੋ ਥਾਵਾਂ ਤੇ ਸਾਡੇ ਕੋਲ ਮਰੀਜ਼ ਰਿਪੋਰਟ ਹੋਏ ਹਨ। ਅਸੀਂ ਉੱਥੇ ਦੇ ਪਾਣੀ ਸੈਂਪਲਾਂ ਦੀ ਜਾਂਚ ਕਰ ਭੇਜੀ ਹੋਈ ਹੈ ਅੱਜ।
ਹੁਣ ਸਰ, ਜਿੱਦਾਂ ਗਰਮੀਆਂ ਦਾ ਟਾਈਮ ਹੈ, ਲੋਕ ਏਸੀ ਤੇ ਕੂਲਰ ਚਲਾਉਣ ਲੱਗੇ ਪਏ ਆ, ਉਹਨਾਂ ਨੂੰ ਕੀ ਹਿਦਾਇਤਾਂ ਦੇਣਾ ਚਾਹੁੰਦੇ ਹੋ?
ਦੇਖੋ, ਕੂਲਰਾਂ ਦੇ ਨਾਲ ਦਿੱਕਤ ਡੇਂਗੂ ਦੇ ਨਾਲ ਜੁੜੀ ਹੋਈ ਹੈ ਤੇ ਕੂਲਰ ਦੇ ਪਾਣੀ ਨੂੰ ਅਸੀਂ ਜੇਕਰ ਹਫ਼ਤੇ ਬਾਅਦ ਬਦਲਾਂਗੇ ਨਹੀਂ, ਇੱਕ ਵਾਰ ਸੁਕਾਵਾਂਗੇ ਨਹੀਂ ਉਸ ਨੂੰ ਪੂਰੀ ਤਰ੍ਹਾਂ, ਤਾਂ ਅਗਰ ਸਿਰਫ ਉਸ ਨੂੰ ਰੀਫਿਲ ਕਰੀ ਜਾਵਾਂਗੇ ਪਾਣੀ ਹੋਰ ਪਾ ਕੇ, ਤਾਂ ਉਹ ਡੇਂਗੂ ਦੇ ਮੱਛਰਾਂ ਦਾ ਪੈਦਾਇਸ਼ ਦਾ ਸਰੋਤ ਬਣ ਜਾਂਦਾ ਹੈ। ਨਾਲ ਹੀ ਜਿਹੜਾ ਬਾਰਿਸ਼ਾਂ ਵੀ ਆ ਰਹੀਆਂ ਨੇ, ਵਿੱਚ ਵਿੱਚ ਹਨੇਰੀਆਂ ਆ ਜਾਂਦੀਆਂ, ਵਿੱਚ ਬਾਰਿਸ਼ ਆ ਜਾਂਦੀ ਹੈ, ਸੋ ਉਹਦੇ ਨਾਲ ਇੱਕ ਨਮੀ ਬਣੀ ਹੋਈ ਹੈ, ਜਿਸ ਕਾਰਨ ਮੱਛਰ ਦੀ ਪੈਦਾਵਾਰ ਵਧ ਰਹੀ ਹੈ। ਸੋ ਉਹ ਇਸ ਚੀਜ਼ ਨੂੰ ਧਿਆਨ ਰੱਖਣ ਦੀ ਲੋੜ ਹੈ। ਆਪਣੀ ਛੱਤਾਂ ਤੇ ਹਫ਼ਤੇ 'ਚ ਜ਼ਰੂਰ ਇੱਕ ਵਾਰ ਨਿਗਾਹ ਮਾਰੋ, ਆਪਣੇ ਵਿਹੜੇ 'ਚ, ਬਾਹਰ ਖੁੱਲੇ ਏਰੀਆ 'ਚ ਗਾਰਡਨ ਲਾਨ ਜਿਹੜਾ ਬਣਾਇਆ ਹੈ ਤੁਸੀਂ, ਉੱਥੇ ਗਮਲਿਆਂ ਦੇ ਨੀਚੇ ਟਰੇਆਂ 'ਚ ਜ਼ਰੂਰ ਦੇਖੋ ਕਿ ਕਿਧਰੇ ਪਾਣੀ ਦੀ ਖੜੋਤ ਨਾ ਹੋਵੇ ਔਰ ਅਜਿਹੀ ਕੋਈ ਵੀ ਥਾਂ ਹੈ, ਕੋਈ ਕਬਾੜ ਸਮਾਨ ਪਿਆ ਹੈ, ਉਸ ਨੂੰ ਹਟਾ ਦਿਓ ਤਾਂ ਜੋ ਉੱਥੇ ਬਾਰਿਸ਼ ਦਾ ਪਾਣੀ ਰੁਕ ਕੇ ਤੁਹਾਨੂੰ ਡੇਂਗੂ ਦੇ ਮੱਛਰ ਦਾ ਘਰ ਨਾ ਬਣੇ।